ਬਾਈ ਇਹ ਅਸੀਂ ਨਹੀਂ, ਸਮੇਂ-ਸਮੇਂ ਤੇ ਸ਼ਹਿਰ ਦੇ ਲੀਡਰ ਕਹਿੰਦੇ ਆ ਕਿ ਅਸੀਂ ਸ਼ਹਿਰ ਨੂੰ ਚਮਕਾਉਂਦੇ ਆ। ਤੁਹਾਨੂੰ ਨਵਾਂ ਸ਼ਹਿਰ ਵਿੱਚ ਰੇਲਵਾ ਰੋਡ, ਕੋਠੀ ਰੋਡ, ਕਲਾਮ ਰੋਡ ਤਾਂ ਬਹੁਤ ਦਿਖਾਤਾ। ਅੱਜ ਤੁਹਾਨੂੰ ਨਵੇਂ ਸ਼ਹਿਰ ਦਾ ਨਵਾਂ ਸੈਲਫੀ ਪੁਆਇੰਟ ਦਿਖਾਉਂਦੇ ਆ, ਨਵਾਂ ਸੈਲਫੀ ਪੁਆਇੰਟ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਰੇਲਵੇ ਰੋਡ ਬਹੁਤ ਵਾਰ ਦਿਖਾਤਾ, ਕੋਠੀ ਰੋਡ ਬਹੁਤ ਵਾਰ ਦਿਖਾਤਾ, ਕਲਾਮ ਰੋਡ ਦਿਖਾਤਾ, ਚੰਡੀਗੜ੍ਹ ਰੋਡ ਦਿਖਾਤਾ, ਜਿੱਥੇ ਵੱਡੇ ਵੱਡੇ ਦੋ ਦੋ ਗਿੱਠ ਦੇ ਟੋਏ ਆ, ਪਾਣੀ ਖੜਾ ਰਹਿੰਦਾ। ਪਰ ਸਾਡਾ ਕਈ ਵੇਲੇ ਮਨ ਇਹ ਹੁੰਦਾ ਕਿ ਤੁਹਾਨੂੰ ਕੋਈ ਨਵੀਂ ਚੀਜ਼ ਵੀ ਦਿਖਾਈਏ, ਔਰ ਇੱਥੇ ਇੱਕ ਨਵੀਂ ਕ੍ਰੀਏਟੀਵਿਟੀ ਕੀਤੀ ਹੈ। ਸ਼ਹਿਰ ਦਾ ਇੱਕ ਨਵਾਂ ਛੋਟਾ ਨੈਗਰਾ ਫਾਲ, ਇੱਕ ਨਵਾਂ ਸਵਿਮਿੰਗ ਪੂਲ ਜਿਹੜਾ ਸੜਕ ਦੇ ਵਿੱਚੋਂ ਵਿੱਚ ਆ, ਇੱਕ ਸਾਈਡ ਤੇ ਵੈਸੇ, ਪਰ ਵਿੱਚੋਂ ਵਿੱਚ ਨਜ਼ਰ ਪੈਂਦੀ ਹੈ। ਉਹ ਅਜਿਹਾ ਸੈਲਫੀ ਪੁਆਇੰਟ ਹੈ ਜਿੱਥੋਂ ਹਰ ਇੱਕ ਦਾ ਲਾਂਘਾ ਆ, ਔਰ ਥਾਣੇ ਦੇ ਬਿਲਕੁਲ ਨਾਲ ਹੈ ਜੀ। ਉਹ ਆ ਜੀ, ਆਹ ਦੇਖੋ ਸੈਲਫੀ ਪੁਆਇੰਟ। ਇੱਥੇ ਬੈਰੀਕੇਡ ਉੱਤੇ ਰੱਖਿਆ ਹੋਇਆ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਟੋਇਆ ਵੀ ਨਾਲ ਡੂੰਘਾ ਹੈ, ਤੇ ਪਾਣੀ ਇੱਥੇ 24 ਘੰਟੇ ਖੜਾ ਰਹਿੰਦਾ, ਸਾਰਾ ਦਿਨ 24 ਘੰਟੇ। ਪੀਣ ਵਾਲਾ ਪਾਣੀ ਮਿਲੇ ਜਾਂ ਨਾ ਮਿਲੇ, ਧੋਣ ਵਾਲਾ ਪਾਣੀ ਮਿਲੇ ਜਾਂ ਨਾ ਮਿਲੇ, ਇਸ ਸੜਕ ਤੇ, ਇਸ ਟੋਏ ਤੇ ਤੁਹਾਨੂੰ ਹਮੇਸ਼ਾ 24 ਘੰਟੇ ਪਾਣੀ ਮਿਲੂਗਾ। ਹੁਣ ਇਹ 'ਚ ਕ੍ਰੀਏਟੀਵਿਟੀ ਸਾਰਾ, ਮੈਂ ਕਹਿੰਦਾ ਕਿ ਜਿਹੜਾ ਕ੍ਰੈਡਿਟ ਹੈ ਸਾਡੇ ਲੀਡਰ ਨਾ ਲੈ ਜਾਣ। ਅਸਲ 'ਚ ਗੜਬੜ ਕੀ ਹੋਈ ਹੈ, ਥੱਲੇ ਕਹਿੰਦੇ ਕੋਈ ਪਾਈਪ ਆ, ਸੀਵਰ ਦਾ ਪਾਣੀ ਵੀ ਬਾਹਰ ਆਉਂਦਾ। ਕੱਲਾ ਮੀਂਹ ਤੇ ਅਸੀਂ ਸਾਰਾ ਕੁਝ ਨਾ ਮੜ ਦਈਏ, ਮੀਂਹ ਨੇ ਜਿਹੜਾ ਇਹ ਨਕਸ਼ਾ ਨਹੀਂ ਬਣਾਇਆ, ਥੱਲੇ ਸੀਵਰ ਵੀ ਕਹਿੰਦੇ ਲੀਕ ਕਰਦਾ, ਕੋਈ ਨਾ ਕੋਈ ਪੁਰਾਣਾ ਪਾਈਪ ਹੋਣਾ ਜਿਹੜਾ ਲੀਕ ਕਰਦਾ ਹੋਣਾ। ਵੈਸੇ ਬਹੁਤ ਸਾਰੀਆਂ ਚੀਜ਼ਾਂ ਲੀਕ ਕਰਦੀਆਂ, ਕਈਆਂ ਦੇ ਜਜ਼ਬਾਤ ਲੀਕ ਕਰ ਜਾਂਦੇ ਆ, ਕਈਆਂ ਦੇ ਵਾਅਦੇ ਲੀਕ ਕਰ ਜਾਂਦੇ ਆ। ਫਿਰ ਕੀ ਹੋ ਗਿਆ ਜੇ ਸੀਵਰ ਦਾ ਪਾਣੀ ਵੀ ਲੀਕ ਕਰ ਗਿਆ, ਫਿਰ ਕੀ ਹੋਇਆ ਜੇ ਪਾਈਪ ਜਿਹੜਾ ਲੀਕ ਕਰ ਗਿਆ। ਪਰ ਇੱਥੇ ਚੱਤੋ ਪੈਰ ਇਹੀ ਮਾਹੌਲ ਰਹਿੰਦਾ। ਜਿਹੜੇ ਦੁਕਾਨਾਂ ਵਾਲੇ ਵਿਚਾਰੇ ਬਹੁਤ ਦੁਖੀ ਆ। ਆਹ ਦੁਕਾਨ ਵਾਲੇ ਵੀਰ ਨਾਲ ਮੈਂ ਗੱਲ ਕੀਤੀ ਸੀ, ਮੈਂ ਕਿਹਾ ਜੀ ਪੱਖ ਰੱਖੂਗੇ, ਇਹਨੇ ਬੜਾ ਅਨੋਖਾ ਜਿਹਾ ਜਵਾਬ ਦਿੱਤਾ। ਤਾਂ ਕੈਨੇਡਾ ਤੋਂ ਕਹਿੰਦਾ ਓ ਨੋ ਨੋ ਨੋ, ਕਹਿੰਦਾ ਮੈਂ ਪ੍ਰਸ਼ਾਸਨ ਖਿਲਾਫ ਨਹੀਂ ਬੋਲਣਾ। ਅਗਲੀਆਂ ਦੁਕਾਨਾਂ ਵਾਲੇ ਦਾ ਹਿਸਾਬ ਕਿਤਾਬ ਲਾ ਲਓ ਕਿੰਨੇ ਪਰੇਸ਼ਾਨ ਹੋਣਗੇ। ਪਰ ਪ੍ਰੋਬਲਮ ਇਹ ਹੈ ਕਿ ਇੱਥੇ ਸਾਡੇ ਕਿਸੇ ਨੇ ਬੋਲਣਾ ਨਹੀਂ। ਔਰ ਆਹ ਦੇਖੋ ਨਾਲ ਉੱਥੇ ਪੱਥਰ ਜਿਹੇ ਵੀ ਰੱਖੇ, ਉਹਨਾਂ ਵਿੱਚ ਸਰੀਆ ਵੀ ਹੈ। ਔਰ ਛੋਟੇ ਇੱਥੇ ਟਰਨ ਆ, ਤੁਸੀਂ ਦੇਖੋ ਆ ਟਰਨ ਆ, ਮੈਨੂੰ ਦਿਖਾਈ ਜਰਾ ਇੱਧਰ ਕੱਟ ਆ, ਤੇ ਇਹ ਕੱਟ ਵਿੱਚ ਜਦੋਂ ਇੱਥੇ ਇੰਨਾ ਪਾਣੀ ਖੜਾ ਤਾਂ ਗੱਡੀ ਦੂਜੇ ਪਾਸੇ ਚੱਲ ਜਾਣੀ ਹੈ, ਤਾਂ ਕਈ ਵੇਲੇ ਹਾਦਸੇ ਦਾ ਵੀ ਜਿਹੜਾ ਸਬੱਬ ਬਣ ਸਕਦਾ। ਪਰ ਨਵੀਂ ਚੀਜ਼ ਇਜਾਦ ਹੋਣੀ ਬਹੁਤ ਜ਼ਰੂਰੀ ਹੈ, ਤਾਂ ਆਪਣੇ ਸ਼ਹਿਰ 'ਚ ਇਹ ਨਵੀਂ ਕਾਢ, ਨਵੀਂ ਚੀਜ਼ ਇਜਾਦ ਕੀਤੀ ਹੈ, ਨਵਾਂ ਸੈਲਫੀ ਪੁਆਇੰਟ ਆ, ਛੋਟੂ ਜਿਹਾ, ਬਹੁਤ ਛੋਟੂ ਜਿਹਾ ਨੈਗਰਾ ਫਾਲ ਹੈ। ਗਾਹਕੀ ਨੂੰ ਕਿੰਨਾ ਕੁ ਫਰਕ ਪੈਂਦਾ, ਆਉਂਦਾ ਹੀ ਨਹੀਂ ਕੋਈ, ਕੀ ਕਰਨ ਦੱਸੋ ਹੈ। ਹਾਂਜੀ, ਬੇੜੀ ਲੈ ਕੇ ਆਉਣਾ ਪੈਣਾ, ਇੱਟਾਂ ਵੀ ਡੁੱਬ ਜਾਂਦੀਆਂ ਮੇਰੇ ਖਿਆਲ, ਇੱਟਾਂ ਵੀ ਡੁੱਬ ਜਾਂਦੀਆਂ। ਦੱਸੋ ਕੀ ਕਰਨ ਉਹ। ਉਹ ਪਰਲੇ ਦਾ ਵਿਚਾਰੇ ਜਮਾਂ ਹੀ ਦੁਖੀ ਹੋਣੀ, ਉਹ ਤਾਂ ਪਰੇ ਤੱਕ ਪਾਣੀ ਆ। ਸਾਨੂੰ ਲੱਗਦਾ ਉਹਨਾਂ ਕਿ ਆਇਆ, ਪਰ ਜਿਹਦੀ ਦੁਕਾਨ ਹੁੰਦਾ ਉਹ ਪਰੇ ਤੱਕ ਲੱਗਦਾ ਪਾਣੀ। ਤਾਂ ਹਾਂਜੀ ਮੁਸ਼ਕਿਲ ਹੋ ਜਾਂਦੀ ਨਾ, ਔਰ ਤੁਹਾਨੂੰ ਆਪ ਵੀ ਬਿਮਾਰੀਆਂ ਦਾ ਖਤਰਾ।
ਤੇ ਚੱਤੋ ਪੈਰ ਪਾਣੀ ਇੱਦਾਂ ਹੀ ਰਹਿੰਦਾ। ਕੱਲ ਸ਼ਾਮ ਤੱਕ ਸੁੱਕਣ ਦੀ ਉਮੀਦ ਹੈ, ਉਮੀਦ ਹੈ। ਤੇ ਸੀਵਰ ਵੀ ਲੀਕ ਕਰੀ ਜਾਂਦਾ। ਬਿਮਾਰੀਆਂ ਦਾ ਖਤਰਾ। ਪਰ ਆਪਾਂ ਨਵੇਂ ਸ਼ਹਿਰ 'ਚ ਨਵੀਂ ਕ੍ਰੀਏਟੀਵਿਟੀ ਤਾਂ ਲੈ ਕੇ ਆਉਣੀ ਹੈ ਨਾ। ਕਦ ਤੱਕ ਕੱਲਾ ਰੇਲਵੇ ਰੋਡ ਨੂੰ, ਕੋਠੀ ਰੋਡ ਨੂੰ, ਕਲਾਮ ਰੋਡ ਨੂੰ ਬਦਨਾਮ ਕਰਦੇ ਰਹਾਂਗੇ? ਕੋਈ ਹੋਰ ਨਵੀਂ ਚੀਜ਼ ਵੀ ਚਾਹੀਦੀ ਆ। ਦੇਖੋ ਤਾਂ ਕਿੱਦਾਂ ਬਬਲਸ ਨਿਕਲਦੇ ਆ। ਤੁਹਾਨੂੰ ਇੱਦਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਇਹ ਨਜ਼ਾਰੇ ਉੱਥੇ ਨਹੀਂ ਮਿਲਣੇ ਕਿ ਗਟਰਾਂ 'ਚ ਤਾਂ ਬਬਲਸ ਨਿਕਲਦੇ ਹੋਣ। ਇਹ ਦੇਖਣ ਲਈ ਤੁਹਾਨੂੰ ਇੰਡੀਆ ਆਉਣਾ ਪੈਣਾ। ਇੱਥੇ ਵੀਡੀਓ ਬਣਾ ਕੇ ਮੈਂ ਕਹਿੰਦਾ ਇੰਸਟਾ ਤੇ ਰੀਲਾਂ ਪਾਓ ਕੇ ਦੇਖੋ ਕਿੱਦਾਂ ਗਟਰ 'ਚੋਂ ਬਬਲਸ ਨਿਕਲਦੇ, ਕਿੱਦਾਂ ਤੁਹਾਨੂੰ ਵਿਊ ਡਿੱਗਣੇ, ਜਿੱਦਾਂ ਦਰਖਤ ਤੋਂ ਬੇਰ ਡਿੱਗਦੇ ਹੁੰਦੇ ਆ, ਐਂ ਵਿਊ ਡਿੱਗਣੇ ਤੁਹਾਨੂੰ। ਤੇ ਸਾਡਾ ਕੰਮ ਹੈ ਵੈਸੇ ਕੋਈ ਨਵੀਂ ਚੀਜ਼ ਲੱਭ ਕੇ ਸਾਹਮਣੇ ਰੱਖ ਦਈਏ, ਪਰ ਜਿਹੜੇ ਸਾਡੇ ਪਰਿਵਾਰਕ ਮੈਂਬਰ ਉਹਨਾਂ ਨੇ ਕਹਿਣਾ ਚ ਨਵਾਂ ਕੇਸ ਤਾਂ ਰੋਜ਼ ਲੰਘਦੇ ਤੇ ਪਾਣੀ ਇੱਦਾਂ ਹੀ ਖੜਾ ਹੁੰਦਾ। ਲੋਕ ਜਿਹੜੇ ਲੰਘਦੇ ਆ ਉਹ ਤਾਂ ਮੈਨੂੰ ਦੇਖਦੇ ਆ ਕਿ ਯਾਰ ਇਹ ਫਿਰ ਟੋਏ ਦੀ ਖਬਰ ਕਰਨ ਆ ਗਿਆ, ਪਾਣੀ ਖੜੇ ਦੀ ਕਰਨ ਆ ਗਿਆ, ਸੀਵਰ ਖੁੱਲ੍ਹੇ ਦੀ ਕਰਨ ਆ ਗਿਆ। ਪਰ ਜਿਹੜੇ ਲੋਕ ਪਰੇਸ਼ਾਨ ਆ, ਜਿਹੜੇ ਆਂਦੇ ਜਾਂਦਿਆਂ ਨੂੰ ਤਕਲੀਫ ਹੁੰਦੀ ਹੈ, ਅਸੀਂ ਤਾਂ ਉਹਨਾਂ ਦੀ ਤਕਲੀਫ ਸਾਂਝਾ ਕਰਨ ਆਏ ਆ। ਉਮੀਦ ਹੈ ਕਿ ਪ੍ਰਸ਼ਾਸਨ ਨਹੀਂ ਜਾਗੇਗਾ, ਕਿਉਂਕਿ ਹਾਲੇ ਤੱਕ ਉਹ ਜਾਗਿਆ ਹੀ ਨਹੀਂ। ਜਾਗਿਆ ਹੁੰਦਾ ਸਾਨੂੰ ਖਬਰ ਕਰਨ ਦੀ ਲੋੜ ਕੀ ਪੈਣੀ ਸੀ। ਤਾਂ ਉਮੀਦ ਹੈ ਕਿ ਪ੍ਰਸ਼ਾਸਨ ਸੁੱਤਾ ਤੇ ਸੁੱਤਾ ਰਹੇਗਾ। ਬਹੁਤ ਬਹੁਤ ਸ਼ੁਕਰੀਆ।